ਚਲੋ ਜੀ, ਆਪਾਂ ਗੱਲ ਭਾਜਪਾ ਤੇ ਅਕਾਲੀ ਦਲ ਦੀ ਵੀ ਥੋੜ੍ਹੀ ਕਰ ਲਈਏ। ਵੈਸੇ ਇਹਨਾਂ ਦੀ ਗੱਠਜੋੜ ਦੀ ਚਰਚਾ ਹੈ, ਪਰ ਉਹਦੇ ਨਾਲੋਂ ਪਹਿਲਾਂ ਭਾਜਪਾ ਦੇ ਦੋ ਪਹਿਲੂ ਵਾਚਣੇ ਬਣਦੇ ਆ। ਇੱਕ ਪਹਿਲੂ ਤਾਂ ਜਿਸ ਤਰ੍ਹਾਂ ਪਰ ਪੰਜਾਬ ਬੀਜੇਪੀ ਦੇ ਪ੍ਰਧਾਨ ਸੁਨੀਲ ਜਾਖੜ ਹੋਰੀ ਸਰਗਰਮ ਹੋਏ ਨੇ, ਲਗਾਤਾਰ ਸਰਕਾਰ ਤੇ ਹਮਲੇ, ਪ੍ਰੈਸ ਕਾਨਫਰੰਸ ਹੈ ਨਾ, ਲੁਧਿਆਣਾ ਜਿਮਨੀ ਚੋਣ 'ਚ ਉਹ ਮੁੜ ਕੇ ਪ੍ਰਧਾਨਗੀ ਲਈ ਐਕਟਿਵ ਹੋ ਗਏ, ਮਤਲਬ ਪ੍ਰਧਾਨ ਉਹੀ ਨੇ। ਵੈਸੇ ਉਹਨਾਂ ਨੇ ਅਸਤੀਫਾ ਦੇਤਾ ਸੀ, ਮੰਨਣਾ ਨਹੀਂ ਚਾਹੁੰਦੇ ਸੀ, ਵਾਪਸ ਲੈਣਾ ਨਹੀਂ ਚਾਹੁੰਦੇ ਸੀ, ਪਰ ਦਿੱਲੀ ਵਾਲਿਆਂ ਨੇ ਮਨਜ਼ੂਰ ਹੀ ਨਹੀਂ ਕੀਤਾ। ਬਣਨ ਵਾਲਿਆਂ ਨੇ ਕੁਛ ਦੇਰ ਝੱਗੇ ਝੁੱਗੇ ਪ੍ਰੈਸ ਕਰਾਏ, ਜੈਕਟਾਂ ਜੁਕਟਾਂ ਪਾਈਆਂ, ਲਸ਼ਕਾਈਆਂ, ਪਰ ਨਹੀਂ, ਦਿੱਲੀ ਵਾਲਿਆਂ ਨੇ ਬਾਂਹ ਨਹੀਂ ਫੜੀ। ਆਖਰ ਮੁੜ ਕੇ ਸੁਨੀਲ ਜਾਖੜ ਸਰਗਰਮ ਹੋ ਗਏ। ਸੋ ਜਦੋਂ ਸੁਨੀਲ ਜਾਖੜ ਦੀ ਸਰਗਰਮੀ ਨਜ਼ਰ ਆਈ ਤੇ ਇਹਦੇ ਵਿੱਚੋਂ ਹੁਣ ਕਹਿੰਦੇ ਪਾਰਟੀ ਦੇ ਅੰਦਰ ਜਿਮਨੀ ਚੋਣ ਤੋਂ ਬਾਅਦ ਕਾਫੀ ਫੇਰਬਦਲ ਹੋਣਾ। ਹੁਣ ਇਸ ਫੇਰਬਦਲ ਦਾ ਅਰਥ ਇਹ ਨਾ ਸਮਝਿਆ ਜਾਵੇ ਕਿ ਸੁਨੀਲ ਜਾਖੜ ਬਦਲੇ ਜਾ ਰਹੇ ਨੇ। ਕਹਿੰਦੇ ਸੁਨੀਲ ਜਾਖੜ ਬਕਾਇਦਾ ਤੌਰ ਤੇ ਨਰਿੰਦਰ ਮੋਦੀ ਤੇ ਅਮਿਤ ਸ਼ਾਹ ਦੀ ਪਸੰਦ ਨੇ। ਹੁਣ ਉਹਨਾਂ ਦੀ ਪਸੰਦ ਲੁਧਿਆਣਾ 'ਚ ਕਿੰਨਾ ਕੁ ਰੰਗ ਚੜਾਉਂਦੀ ਆ ਉਸ ਦੇ ਉਮੀਦਵਾਰ ਨੂੰ, ਇਹ ਤਾਂ ਉੱਨੀ ਤਰੀਕ ਨੂੰ ਜਾਂ ਤੇਈ ਤਰੀਕ ਨੂੰ ਪਤਾ ਲੱਗੂਗਾ। ਪਰ ਜਿਹੜੇ ਫੇਰਬਦਲ ਦੀ ਗੱਲ ਉਹ ਬਿਲਕੁਲ ਦਰੁਸਤ ਹੈ। ਸੰਗਠਨ ਪੱਧਰ ਤੇ ਫੇਰਬਦਲ ਹੋਣਾ ਤੈਅ ਆ। ਉਹਦੇ ਵਿੱਚੋਂ ਕਹਿੰਦੇ ਪਹਿਲਾ ਮੰਥਨ ਇਸ ਗੱਲ ਤੋਂ ਚੱਲ ਰਿਹਾ ਸੀ ਕਿ ਸੁਨੀਲ ਜਾਖੜ ਹੁਣ ਆਪਣੀ ਟੀਮ ਚਾਹੁੰਦੇ ਨੇ ਕਿ ਜੇ ਮੈਨੂੰ ਖੁੱਲ੍ਹੇ ਹੱਥ ਦੇਣਾ ਵੀਹ ਸੌ ਸਤਾਈ ਲਈ ਤਾਂ ਮੈਨੂੰ ਆਪਣੇ ਹਿਸਾਬ ਨਾਲ ਟੀਮ ਤਿਆਰ ਕਰਨ ਦਿਓ। ਕੁਝ ਬੀਜੇਪੀ ਚੋਂ, ਕੁਝ ਕਾਂਗਰਸ ਚੋਂ ਆਏ, ਕੁਝ ਨਵੇਂ ਵਰਕਰਾਂ ਚੋਂ, ਕੁਝ ਪੁਰਾਣਿਆਂ ਚੋਂ। ਕਹਿੰਦੇ ਇੱਕ ਟੀਮ ਬਣਾਉਣਾ ਚਾਹੁੰਦੇ ਨੇ ਜਿਹਨਾਂ ਨੂੰ ਐਕਟਿਵ ਹੋ ਕੇ ਕੰਮ ਕਰ ਸਕਣ, ਜਿਹਨਾਂ ਤੇ ਯਕੀਨ ਕਰ ਸਕਣ। ਸੋ ਜੇ ਖੁੱਲ੍ਹਾ ਹੱਥ ਦਿੱਤਾ ਤਾਂ ਤੁਹਾਨੂੰ ਇੱਕ ਨਵੇਂ ਰੂਪ ਦੀ ਟੀਮ ਪੰਜਾਬ 'ਚ ਬੀਜੇਪੀ ਦੀ ਨਜ਼ਰ ਆਊਗੀ। ਹੁਣ ਉਹ ਸੁਨੀਲ ਜਾਖੜ ਕਾਂਗਰਸੀ ਫਾਰਮੂਲੇ ਅਪਣਾਉਂਦੇ ਨੇ ਕਿ ਬੀਜੇਪੀ ਵਾਲੇ ਤਰੀਕੇ ਕਰਨਾ ਚੱਲਦੇ ਨੇ, ਆਰਐਸਐਸ ਸ਼ਾਖਾ ਨਾਲ ਤਾਲਮੇਲ ਬਣਾ ਪਾਉਣਗੇ ਜਾਂ ਨਹੀਂ ਬਣਾ ਪਾਉਣਗੇ, ਇਹ ਵੀ ਸਵਾਲ ਹੈਗਾ। ਬੀਜੇਪੀ ਦੇ ਪੁਰਾਣੇ ਕੈਡਰ ਲੀਡਰਾਂ ਨਾਲ ਉਹਨਾਂ ਦਾ ਤਾਲਮੇਲ ਬੈਠੂ ਕਿ ਨਹੀਂ ਬੈਠੂ, ਇਹ ਵੀ ਸਵਾਲ ਹੈ। ਪਰ ਜਿਹੜਾ ਗੁਜਰਾਤ ਦਾ ਅਹਿਮਦਾਬਾਦ ਏਅਰਪੋਰਟ ਤੇ ਹਾਦਸਾ ਵਾਪਰਿਆ, ਵਿਜੇ ਰੂਪਾਣੀ ਹੋਰੀ ਜਿਹੜੇ ਸਾਬਕਾ ਮੁੱਖ ਮੰਤਰੀ ਸੀ ਗੁਜਰਾਤ ਦੇ ਤੇ ਪੰਜਾਬ ਮਾਮਲਿਆਂ ਦੇ ਤਿੰਨ ਸਾਲ ਤੋਂ ਇੰਚਾਰਜ ਚੱਲੇ ਆ ਰਹੇ ਸੀ, ਕਹਿੰਦੇ ਕਿ ਉਹਨਾਂ ਤੋਂ ਬਾਅਦ ਉਸ ਹਾਦਸੇ 'ਚ ਉਹਨਾਂ ਦੀ ਜਾਨ ਜਾਣ ਤੋਂ ਬਾਅਦ ਹੁਣ ਉਹਨਾਂ ਦਾ ਬਦਲ ਲੱਭਿਆ ਜਾ ਰਿਹਾ। ਸੋ ਜਿਮਨੀ ਚੋਣ ਤੋਂ ਬਾਅਦ ਵਿਜੇ ਰੂਪਾਣੀ ਦੀ ਥਾਂ ਤੇ ਪੰਜਾਬ ਨੂੰ, ਪੰਜਾਬ ਬੀਜੇਪੀ ਨੂੰ ਨਵਾਂ ਇੰਚਾਰਜ ਮਿਲਣਾ, ਉਹਦੇ ਨਾਲ ਸੁਨੀਲ ਜਾਖੜ ਦਾ ਰਿਸ਼ਤਾ ਕਿਹੋ ਜਿਹਾ ਰਹੇਗਾ, ਇਹਨਾਂ ਨਾਲ ਜਿਵੇਂ ਤਾਲਮੇਲ ਕਹਿੰਦੇ ਠੀਕ ਬੈਠ ਗਿਆ ਸੀ ਕਿ ਨਵੇਂ ਨਾਲ ਬੈਠੂਗਾ ਨਹੀਂ ਬੈਠੂਗਾ, ਦੇਖਣ ਵਾਲੀ ਗੱਲ ਹੈ। ਸੋ ਇਸ ਲਈ ਚੁਣੌਤੀਆਂ ਹੈਗੀਆਂ। ਪਰ ਸੁਨੀਲ ਜਾਖੜ ਨੇ ਇੱਕ ਚੁਣੌਤੀ ਪਿਛਲੇ ਦਿਨੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਵੀ ਦਿੱਤੀ ਸੀ ਕਿ ਮਾਨ ਸਾਹਿਬ ਕੀ ਆ ਡੋਪ ਟੈਸਟ ਡੋਪ ਟੈਸਟ ਵਾਲਾ ਮੁੱਦਾ ਬਣਾਇਆ ਕਿ ਜੀ ਉਹ ਉਹਨੇ ਕਹਿਤਾ ਹੈ ਨਾ ਕਿ ਜੀ ਫੀਮ ਦੀ ਖੇਤੀ ਹੋਣੀ ਚਾਹੀਦੀ ਹੈ ਰਾਜਾ ਵੜਿੰਗ ਨੇ, ਹੈਂ, ਤੇ ਜੀ ਹਰਪਾਲ ਚੀਮਾ ਨੇ ਕਹਿਤਾ ਕਿ ਪਹਿਲਾਂ ਰਾਜਾ ਵੜਿੰਗ ਦਾ ਡੋਪ ਟੈਸਟ ਕਰਾਓ, ਨਸ਼ੇ ਕਰਦਾ ਹੋਊਗਾ, ਇਹ ਤਾਂ ਪੰਜਾਬ 'ਚ ਨਸ਼ੇ ਫੈਲਾਉਂਦਾ। ਰਾਜਾ ਵੜਿੰਗ ਕਹਿੰਦਾ ਮੈਨੂੰ ਤੇਰੀ ਚੁਣੌਤੀ ਮਨਜ਼ੂਰ ਹੈ ਪਰ ਤੁਸੀਂ ਸਾਰੇ ਕਰਾਓ। ਇਸ ਸਭ ਚਰਚਾ ਦੇ ਵਿਚਾਲੇ ਇਹ ਜੀ ਸੁਨੀਲ ਜਾਖੜ ਕੁੱਦ ਪਏ। ਉਹ ਕਹਿੰਦੇ ਡੋਪ ਟੈਸਟ ਛੱਡੋ, ਮਨੀ ਟ੍ਰੇਲ ਟੈਸਟ ਕਰਾਓ, ਆਮਦਨ ਦੀ ਜਾਂਚ ਕਰਾਓ ਕਿ ਕਿਵੇਂ ਤੁਸੀਂ ਅਚਾਨਕ ਸਾਈਕਲ ਤੋਂ ਕਾਰਾਂ ਤੇ ਆ ਗਏ, ਕਿਵੇਂ ਤੁਹਾਡੇ ਘਰਾਂ ਤੋਂ ਸਿੱਧੇ ਅੱਠ ਅੱਠ ਦਸ ਦਸ ਏਕੜ ਦੇ ਫਾਰਮ ਹਾਊਸ ਬਣ ਗਏ, ਕਿਵੇਂ ਗੋਆ 'ਚ ਜ਼ਮੀਨਾਂ ਬਣ ਗਈਆਂ, ਲੋਕ ਤਾਂ ਕਹਿੰਦੇ ਆਸਟ੍ਰੇਲੀਆ 'ਚ ਗੱਲਾਂ ਕਰੀ ਜਾਂਦੇ ਨੇ। ਸੋ ਇਹ ਸਵਾਲ ਆ ਗਏ ਤੇ ਇਹ ਸਵਾਲ ਖੜੇ ਕਰਦੇ ਉਹਨਾਂ ਨੇ ਕਿਹਾ ਵੀ ਕਿ ਪੰਜਾਬ ਦੇ ਸਾਰੇ ਲੀਡਰ, ਸਾਰੀਆਂ ਪਾਰਟੀਆਂ ਦੇ ਲੀਡਰ, ਚੁਣੇ ਨੁਮਾਇੰਦੇ, ਐਮਐਲਏ, ਐਮਪੀ, ਸਾਰਿਆਂ ਦੀ ਆਮਦਨ ਦੀ ਜਾਂਚ ਹੋਣੀ ਚਾਹੀਦੀ ਆ, ਸੋ ਮੇਰੇ ਤੋਂ ਸ਼ੁਰੂ ਕਰ ਲਓ। ਕਹਿੰਦੇ ਜਦੋਂ ਇਹ ਗੱਲ ਕਰ ਰਹੇ ਸੀ ਤਾਂ ਉਹਨਾਂ ਨੇ ਈਡੀ ਦਾ ਜ਼ਿਕਰ ਕਰਤਾ ਕਿ ਜਾਂਚ ਈਡੀ ਤੋਂ ਕਰਾਈ ਜਾਵੇ। ਇਸ ਦੇ ਉੱਤੇ ਜਦੇ ਸੱਤਾਧਾਰੀ ਧਿਰ ਨੇ ਸਵਾਲ ਖੜਾ ਕਰਤਾ, ਕਹਿੰਦੇ ਦੇਖੋ ਜੀ ਸਾਨੂੰ ਤਾਂ ਪਹਿਲਾਂ ਹੀ ਪਤਾ, ਕਿਉਂਕਿ ਈਡੀ ਬਦਨਾਮ ਇੰਨੀ ਆ ਕਿ ਵੀ ਕੇਂਦਰੀ ਧਿਰ ਆਪਣੇ ਟੂਲ ਵਜੋਂ ਉਹਨੂੰ ਵਰਤਦੀ ਆ, ਆਪਣੇ ਹਥਿਆਰ ਵਜੋਂ ਵਰਤਦੀ ਆ, ਇਸ ਲਈ ਉਹਨਾਂ ਦੀ ਸਹੀ ਜਾਂਚ ਵੀ ਸ਼ੱਕ ਦੇ ਘੇਰੇ 'ਚ ਆ ਜਾਂਦੀ ਆ। ਸੋ ਹੁਣ ਜਿੱਦਾਂ ਹੀ ਈਡੀ ਦਾ ਜ਼ਿਕਰ ਆਇਆ ਤੇ ਵਿਰੋਧੀ ਧਿਰਾਂ ਨੇ, ਮਤਲਬ ਪੰਜਾਬ ਦੀਆਂ ਲੀਡਰਸ਼ਿਪ ਨੇ, ਖਾਸ ਕਰ ਆਮ ਆਦਮੀ ਪਾਰਟੀ ਨੇ ਬੀਜੇਪੀ ਨੂੰ, ਸੁਨੀਲ ਜਾਖੜ ਨੂੰ ਨਿਸ਼ਾਨੇ ਤੇ ਲਿਆ ਕਿ ਆਹ ਕੀ ਹੈ ਜੀ, ਆਪਣੇ ਤੋਂ ਜਾਂਚ ਕਰਾਓਗੇ, ਸਾਨੂੰ ਫਸਾਉਣ ਦੀ ਤਰੀਕਾ। ਤੇ ਸੁਨੀਲ ਜਾਖੜ ਨੇ ਫਿਰ ਅੱਜ ਚਿੱਠੀ ਲਿਖੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਨੂੰ। ਕਹਿੰਦੇ ਜੀ ਮੈਂ ਗੱਲ ਕੀਤੀ ਸੀ ਮਨੀ ਟ੍ਰੇਲ ਦੀ, ਆਮਦਨ ਦੀ ਜਾਂਚ ਦੀ, ਕਿ ਤੁਹਾਡੇ ਐਮਐਲਏ ਸਾਈਕਲਾਂ ਤੋਂ ਅਚਾਨਕ ਕਿਵੇਂ ਲਗਜ਼ਰੀ ਕਾਰਾਂ ਤੇ ਆ ਗਏ, ਕਿਵੇਂ ਪਿੰਡ ਵਾਲੇ ਘਰਾਂ ਤੋਂ ਵੱਡੀਆਂ ਕੋਠੀਆਂ ਤੇ ਆ ਗਏ ਚੰਦ ਦਿਨਾਂ 'ਚ, ਇਹੋ ਜਿਹੇ ਕਿਹੜਾ ਕੋਰ ਖਜ਼ਾਨਾ ਮਿਲ ਜਾਂਦਾ ਹੈ। ਉਹ ਕਹਿੰਦੇ ਕਿ ਜਿਹੜੇ ਫਾਰਮ ਹਾਊਸ ਦਸ ਦਸ ਏਕੜ 'ਚ ਬਣਨ ਲੱਗ ਪਏ। ਸੋ ਇਹ ਸਾਰੀਆਂ ਗੱਲਾਂ ਕਰਦੇ ਕਰਦੇ ਉਹ ਕਹਿੰਦੇ ਜੀ ਮੈਂ ਈਡੀ ਵਾਲਾ ਜੇ ਤੁਹਾਨੂੰ ਚੱਕਰ ਹੈ ਚਲੋ ਮੈਂ ਈਡੀ ਨੂੰ ਪਰੇ ਕਰਦਾ, ਮੈਂ ਕਹਿੰਦੇ ਮੰਗ ਕਰਦਾ ਪੰਜਾਬ ਹਰਿਆਣਾ ਹਾਈ ਕੋਰਟ ਦੇ ਜੱਜ ਸਾਹਿਬ ਦੀ ਨਿਗਰਾਨੀ ਹੇਠ ਉਹਨਾਂ ਵੱਲੋਂ ਕੋਈ ਜਿਹਦੀ ਵੀ ਅਗਵਾਈ 'ਚੋਂ ਬਣਾਉਣ, ਉਹ ਕਮੇਟੀ ਬਣਾਈ ਜਾਵੇ, ਉਹ ਕਮੇਟੀ ਜਾਂਚ ਕਰੇ। ਸੋ ਹੁਣ ਉਹਨਾਂ ਨੇ ਗੇਂਦ ਇੱਕ ਵਾਰ ਮੁੱਖ ਮੰਤਰੀ ਸਾਹਿਬ ਦੇ ਪਾਲੇ ਕੰਨੀ ਨੂੰ ਧੱਕੀ ਹੈ ਕਿ ਉਹ ਇਹ ਚੈਲੰਜ ਨੂੰ ਕਬੂਲ ਕਰਨਗੇ, ਕਿ ਉਹ ਜਾਂਚ ਲਈ ਤਿਆਰ ਹੋਣਗੇ, ਕਿ ਉਹ ਇਸ ਪ੍ਰਕਿਰਿਆ ਲਈ ਸਾਹਮਣੇ ਆਉਣਗੇ। ਇਹ ਸਵਾਲ ਵੱਡਾ ਹੋ ਗਿਆ।